ਆ ਇੱਕ ਪੰਜਾਬੀ ਬਾਪੂ ਕੈਨੇਡਾ ਦੇ ਵਿੱਚ ਸੈਰ ਕਰ ਰਿਹਾ ਹੁੰਦਾ, ਇਕੱਲਾ ਹੁੰਦਾ। ਅਚਾਨਕ ਇੱਕ ਗੋਰਾ ਆਉਂਦਾ ਤੇ ਉਸ ਨੂੰ ਹਰੈਸ਼ ਕਰਨ ਲੱਗ ਜਾਂਦਾ। ਤਰ੍ਹਾਂ ਤਰ੍ਹਾਂ ਦੀਆਂ ਜਾਨਵਰਾਂ ਦੇ ਵਾਂਗੂ ਆਵਾਜ਼ਾਂ ਕੱਢਦਾ ਤੇ ਪੰਜਾਬੀ ਬਾਪੂ ਨੂੰ ਡਰਾਉਂਦਾ। ਬਾਪੂ ਵਿਚਾਰਾ ਡਰ ਜਾਂਦਾ ਤੇ ਉਸ ਤੋਂ ਖਹਿੜਾ ਛੁਡਵਾਉਣ ਦੀ ਪੂਰੀ ਕੋਸ਼ਿਸ਼ ਕਰਦਾ ਤੇ ਗੋਰੇ ਨੂੰ ਵੀਡੀਓ ਦੇ ਵਿੱਚ ਕਈ ਵਾਰ ਕਹਿੰਦਾ, "Don't follow me." ਪਰ ਆ ਮੱਛਰਿਆ ਗੋਰਾ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਫਿਰ ਤਰ੍ਹਾਂ ਤਰ੍ਹਾਂ ਦੀਆਂ ਡਰਾਉਣੀਆਂ ਆਵਾਜ਼ਾਂ ਕੱਢਦਾ, ਬੁੱਢੇ ਬਾਪੂ ਨੂੰ ਜਾਣ ਬੁੱਝ ਕੇ ਪਰੇਸ਼ਾਨ ਵੀ ਕਰਦਾ। ਤੇ ਗੋਰਾ ਪੁੱਛਦਾ ਬਾਪੂ ਨੂੰ, "What is your name?" ਬਾਪੂ ਕਹਿੰਦਾ, "ਗੈਰੀ।" ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ। ਕੈਨੇਡਾ ਵੀ ਹੁਣ ਸੇਫ ਨਹੀਂ ਰਿਹਾ ਤੇ ਇਸ ਵੀਡੀਓ ਨੂੰ ਦੇਖ ਕੇ ਇੱਕ ਪੰਜਾਬੀ ਵੀਰ ਨੇ ਪੋਸਟ ਪਾਈ ਹੈ ਤੇ ਕਿਹਾ, ਜੇਕਰ ਕਿਸੇ ਨੂੰ ਵੀ ਇਸ ਕੰਜਰ ਗੋਰੇ ਦੇ ਬਾਰੇ ਪਤਾ ਤਾਂ ਦੱਸੋ, ਪੂਰੇ $500 ਇਨਾਮ ਵਿੱਚ ਦੇਵਾਂਗੇ। ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੀ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਜਾਂਦੇ ਜਾਂਦੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਬਾਕੀ ਦੋਸਤੋ, ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਛੋਟੀ ਜਿਹੀ ਇਸ ਵੀਡੀਓ ਦੀ ਕਲਿੱਪ ਦੇ ਵੱਲ।
Yeah, go, go, go. Yeah, go. Don't follow me. Don't follow me. Yeah. I didn't say anything to you. Hey, back off. Hey, look at that. Look at that. Yeah. Hey, back off. Hey.
Brother, what's your name?
Huh?
What's your name?
Gary.
What's your name?
I'm right here.
Where are you?
Yeah. Yeah.
Sir, sir, one, two, three, four, one, two, three, four, four.
ਜੇ ਕਿਸੇ ਨੂੰ ਵੀ ਪਤਾ ਕਿਹੜੇ ਗੋਰੇ ਦੇ ਅਕਾਊਂਟ ਤੋਂ ਵੀਡੀਓ ਅਪਲੋਡ ਹੋਈ ਸੀ, ਕਿਹੜਾ ਗੋਰਾ ਹੈਗਾ ਜਿਹੜਾ ਹਰਕਤਾਂ ਕਰਦਾ, ਉਹ ਬੰਦੇ ਨੂੰ $500 ਦਵਾਂਗੇ ਅਸੀਂ। ਪਤਾ ਕਰਕੇ ਦੱਸੋ ਕਿਹਨੇ ਵੀਡੀਓ ਪਾਈ ਸੀ, ਕਿਹੜਾ ਹਰਾਸ ਕਰ ਰਿਹਾ ਕੰਜਰ ਦਾ ਬੱਚਾ।